ਕਲੈਕਸ਼ਨ ਵੱਲੋਂ ਅੰਮ੍ਰਿਤਸਰ ਵਿੱਚ ਖੋਲੀ ਗਈ ਦੂਸਰੀ ਬ੍ਰਾਂਚ ਆਮਨ ਕਲੈਕਸ਼ਨ ਦਾ ਮਤਲਬ ਅੰਮ੍ਰਿਤਸਰ ਸ਼ਹਿਰ ਦੇ ਵਸਨੀਕਾਂ ਨੂੰ ਵਧੀਆ ਕੱਪੜੇ ਉਪਲਬਧ ਕਰਾਉਣਾ ਹੈ ਆਮਨ ਕਲੈਕਸ਼ਨ ਦੀ ਦੁਕਾਨ ਤੇ ਇੱਕ ਵਾਰ ਗਾਹਕ ਆਉਂਦਾ ਹੈ ਤਾਂ ਉਸ ਨੂੰ ਕੱਪੜੇ ਦੀ ਵੈਰਾਈਟੀ ਦਾ ਪਤਾ ਲੱਗੇਗਾ ਆਮਨ ਕਲੈਕਸ਼ਨ ਦਾ ਹਮੇਸ਼ਾ ਇੱਕੋ ਮਕਸਦ ਰਿਹਾ ਹੈ ਕਿ ਵਧੀਆ ਤੋਂ ਵਧੀਆ ਕੱਪੜੇ ਲੈ ਕੇ ਆਪਣੀ ਦੁਕਾਨ ਅਤੇ ਸ਼ਹਿਰ ਵਾਸੀਆਂ ਦੇ ਵਿਚਕਾਰ ਹਾਜ਼ਰ ਕਰਨਾ ਪਮਨ ਕਲੈਕਸ਼ਨ ਤੇ ਕੱਪੜਿਆਂ ਤੇ ਘੱਟ ਤੋਂ ਘੱਟ ਰੇਟ ਅਤੇ ਵੱਧ ਤੋਂ ਵੱਧ ਕੱਪੜੇ ਖਰੀਦੋ ਗੁਰੂ ਜੀ ਉਹਨੇ ਕਿਹਾ ਮਿੱਟੂ ਜੀ ਬੜੇ ਮੇਰੇ ਪੁਰਾਣੇ ਸਪੋਰਟਰ ਨੇ ਜੀ ਸੋ ਇਹਨਾਂ ਦਾ ਬੇਟਾ ਹੈ ਇਹ ਸਾਰਾ ਪਰਿਵਾਰ ਨਾਲ ਇਹਨਾਂ ਦੇ ਰੈਲਪਰ ਨੇ ਇਹਨਾਂ ਨੂੰ ਰੱਖ ਕੇ ਇਹ ਸੌਂਦਿ ਬੋਲਿਆ ਜੀ ਸੋ ਪਰਮਾਤਮਾ ਕਰੇ ਇਹ ਤਰੱਕੀ ਕਰਨ ਖੁਸ਼ੀਆਂ ਮਨ ਵਿੱਚ ਪਰਿਵਾਰ ਸਾਰਾ ਤੇਰਾ ਤੇ ਪਰਿਵਾਰ ਦਾ ਪ੍ਰਫਲਤ ਹੋਈ ਪਹਿਲਾ ਸ਼ੋਰੂਮ ਦੀ ਖਾਸਾ ਵਾ ਲੱਗੇ ਸੀ ਔਰ ਉਹ ਕਾਫੀ ਮਤਲਬ ਸਾਰੇ ਕਸਟਮਰ ਦੇ ਲੋਕਾਂ ਨੇ ਬਹੁਤ ਵਧੀਆ ਪਿਆਰ ਦਿੱਤਾ ਤੇ ਉਹ ਤੇ ਹੁਣ ਆਪਾਂ ਇਸੇ ਕਰਕੇ ਦੂਸਰਾ ਸ਼ੋਰੂ ਮਨਜੀਤ ਐਵੇਨਿਊ ਸਟਾਰਟ ਕੀਤਾ ਇੱਥੇ ਵੀ ਜਦੋਂ ਆਪਣੇ ਜਿਹੜੇ ਬਹੁਤ ਬਹੁਤ ਖਾਣੇ ਕਰਦੇ ਹੁੰਦੇ ਉਹਨਾਂ ਨੇ ਬਹੁਤ ਯਾਦ ਦਿੱਤਾ ਸਾਨੂੰ ਸਾਡਾ 1984 ਤੋਂ ਪੁਰਾਣਾ ਕੰਮ ਹੈ ਰੈਡੀमेड ਗਾਰਮੈਂਟਸ ਦਾ ਔਰ ਅੱਜ ਤੱਕ ਬਹੁਤ ਵਧੀਆ ਚੱਲਦਾ ਹੈ ਬੜਾ ਲੋਕਾਂ ਦਾ ਪਿਆਰ ਹੈ ਮੱਕੀ ਆਪਣੀ ਕੋਸ਼ਿਸ਼ ਹੈ ਕਿ ਅੱਛੀ ਵੈਰੀ ਰੱਖੀਏ ਚੰਗੇ ਕਸਟਮਰ ਨਾਲ ਚੰਗੀ ਡੀਲਿੰਗ ਰਹੀਏ ਚੰਗਾ ਕੰਮ ਕਰੀਏ ਚੰਗੀ ਆਪਣੀ ਬੋਲਬਾਣੀ ਰੱਖੀਏ ਤੇ ਫਿਰ ਆਪ ਸਭ ਠੀਕ ਹੋਏਗਾ ਤੇ ਬਹੁਤ ਬਹੁਤ ਕਸਟਮਰ ਨੂੰ ਕੋਈ ਫਲੈਪ ਹੈ ਤੇ ਕੀ ਕੁਝ ਮਿਲ ਸਕਦਾ ਹੈ ਕਿ ਗਿਆਨ ਹੈ ਲੇਡੀਜ਼ ਹੈ ਜਾਂ ਜਿਹੜਾ ਸਾਡਾ ਖਾਸਾ ਕੋਲਾ ਜੀ ਉਹ ਫੈਮਿਲੀ ਫੇਅਰ ਹੈ ਲੇਡੀਜ਼ ਤੇ ਜੈਂਸ ਕਿਚਦਾ ਔਰ ਇਹਦਾ ਨੀਡਰ ਨੂੰ ਇੱਥੇ ਅਸੀਂ ਲੇਡੀਜ਼ ਤੇ ਜੈਂਸ ਕੀਤਾ ਬਾਕੀ ਆਉਣ ਵਾਲੇ ਟਾਈਮ ਤੇ ਅਸੀਂ ਇਸ ਤੇ ਕਿਡਰ ਦਾ ਵੀ ਕਰ ਦੋਾਂਗੇ ਤੇ ਆਪਣੇ ਕਸਟਮਰ ਦਾ ਲੋਕਾਂ ਦਾ ਬਹੁਤ ਵਧੀਆ ਪਿਆਰ ਆ ਇੱਥੇ ਹੀ ਫੈਮਿਲੀ ਫੇਅਰ ਹੀ ਕਰਾਂਗੇ ਜੋ ਬਾਕੀ ਹਾਲੇ ਤੇ ਲੇਡੀਜ਼ ਤੇ ਜੈਂਸ ਹੈ ਔਰ ਬਹੁਤ ਅੱਛੀ ਵੈਰਾਈਟੀ ਰੱਖੀ ਆ ਔਰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਸਾਰਿਆਂ ਨੂੰ ਰਿਕਵੈਸਟ ਆ ਅਮਨ ਸਾਹਿਬ ਚਾਰਵਾਕੀ ਨੂੰ ਕੀ ਪੀ ਬਸ ਇਹੋ ਵੀ ਲੈ ਕੇ ਸਾਡਾ ਆਪਣਾ ਪਿਆਰ ਦੇਣ ਔਰ ਸਾਡੇ ਕੋਲ ਜ਼ਰੂਰ ਵਿਜ਼ਿਟ ਕਰਨ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ ਇਹਨਾਂ ਨੂੰ ਰੇਟਸ ਦੀ ਵੈਰਾਈਟੀ ਦੀ ਔਰ ਡੀਲਿੰਗ ਦੀ ਹਰ ਚੀਜ਼ ਦੀ ਬੈਸਟ ਤੋਂ ਬੈਸਟ ਪ੍ਰੋਵਾਈਡ ਹੋਏਗੀ ਅਫਟਰ ਟਾਈਮਿੰਗ ਕਿੰਨੇ ਵਜੇ ਕਿੰਨੇ ਵਜੇ ਟਾਈਮਿੰਗ ਸਾਰੇ 10:30 ਤੋਂ ਲੈ ਕੇ ਤੇ 9 ਵਜੇ ਤੱਕ ਇੱਕ ਦਾਖੀ ਸ਼ੋਰੂਮ ਦਾ ਤੇ ਕੀ ਲੋਕੇਸ਼ਨ ਨਾਮ ਅਮਨ ਕਲੈਕਸ਼ਨ ਹੈ ਜੀ ਮੇਨ ਰੋਡ ਸਰਕੂ ਰੋਡ ਪੈ ਜਾਂਦਾ ਜੀ ਰਣਜੀਤ ਐਵੇ ਨੂੰ ਅ ਇੱਥੇ ਮੈਂ ਤੇ ਆ। ਪਰ ਉਹ ਵੀ ਹੋਏਗਾ। ਹਾਂਜੀ। ਜੀ ਨੈਕਸਟ ਆਏਗਾ ਜ਼ਰੂਰ ਬਾਕੀ ਹੋ ਜੇ ਓਪਨ ਨਹੀਂ ਕਰਾਂਗੇ ਜਦੋਂ ਖੁੱਲੇਗਾ ਫੇਰ ਹੀ ਦੱਸਾਂਗੇ ਹਾਂਜੀ ਸਰਪ੍ਰਾਈਜ਼ ਹੈਗਾ ਥੋੜਾ ਜਿਆ। ਜ਼ਰੂਰ ਖੋਲ੍ਹਾਂਗੇ ਸਾਉ ਦਾ ਪਿਆਰ ਹੈ ਤੇ ਜ਼ਰੂਰ ਖੋਲ੍ਹਾਂਗੇ ਠੀਕ ਹੈ ਜੀ। ਕਿਉਂਕਿ ਇਹਨਾਂ ਦਾ ਸਾਡਾ ਪਰਿਵਾਰਕ ਪਿਆਰ ਹੈ ਜੀ ਬਹੁਤ ਪੁਰਾਣਾ ਤੇ ਬੜੀ ਖੁਸ਼ੀ ਹੈ ਕਿ ਇਹਨਾਂ ਨੇ ਬੜੀ ਅੱਛੀ ਲੋਕੇਸ਼ਨ ਚੁਣੀ ਹੈ ਜਿੱਥੇ ਕਿ ਸ਼ੋਰੂਮ ਦੀ ਕਮੀ ਵੀ ਸੀ। ਇਹ ਇੱਥੇ ਜੈਂਟਸ ਸੀ ਤੇ ਗਰਲਸ ਸੀ ਇਹਨਾਂ ਨੇ ਵੈਰਾਈਟੀ ਰੱਖੀ ਹੈ ਮੈਂ ਤੇ ਇਹਨਾਂ ਨੂੰ ਸੁਜੈਸਟ ਕੀਤਾ ਕਿ ਬੱਚਿਆਂ ਦੀ ਵੀ ਰੱਖੋ ਤੇ ਬੜਾ ਅੱਛਾ ਇਹਨਾਂ ਦਾ ਇਨੀਸ਼ੀਏਟਿਵ ਹੈ ਮੇਰੇ ਤੇ ਦੇਖੋ ਨਾਰਥ ਕੌਂਸਿਲਸਿ ਚ ਹੈ ਤੇ ਮੇਰੇ ਲਈ ਮੇਰੇ ਪਰਿਵਾਰ ਇੱਥੇ ਆਏ ਨੇ ਹਿਸਾਬ ਦੇ ਸਤੋ ਖੁਸ਼ੀ ਵਾਲੀ ਕਿਹੜੀ ਗੱਲ ਹੈ ਤੇ ਅਸੀਂ ਸਾਰੇ ਅੰਮ੍ਰਿਤਸਰ ਨੂੰ ਅਪੀਲ ਕਰਦੇ ਇੱਕ ਵਾਰੀ ਆ ਕੇ ਵਿਜ਼ਿਟ ਕਰੋ ਬੜਾ ਅੱਛਾ ਸ਼ੋਰੂਮ ਹੈ ਬੜਾ ਅੱਛਾ ਕਨਸੈਪਟ ਲੈ ਕੇ ਆਉਂਦਾ ਬੜਾ ਯੂਨੀਕ ਕਨਸੈਪਟ ਹੈ ਤੇ ਪਰਮਾਤਮਾ ਵੀ ਇਹਨਾਂ ਨੂੰ ਦਿਨੋਂ ਵੀ ਰਾਤ ਰੱਖੀ ਬਖਸ਼ੇ ਸਾਡਾ ਬੜਾ ਪਰਿਵਾਰ ਹੈ ਜੀ ਤਾਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਗਏ ਇੱਥੇ ਐਸੇ ਪੋਲਿਟਿਕਲ ਨਹੀਂ ਮੈਂ ਪਰਿਵਾਰਕ ਦੌਰ ਦੇ ਇੱਥੇ ਆਇਆ ਸਰ ਜੀ ਸ਼ੋਰੂਮ ਜਿਹੜੀ ਜਿਹੜੀ ਕੱਪਾ ਦੇਖਿਆ ਆਪਾਂ ਸ਼ਹਿਰ ਵਾਸੀਆਂ ਨੂੰ ਇਹੀ ਕਿ ਆ ਗਏ ਸ਼ੋਪਿੰਗ ਕਰੋ ਆ ਕੇ ਬੜਾ ਅੱਛਾ ਸ਼ੋਰੂਮ ਹੈ ਬੜਾ ਅੱਛਾ ਨਵਾਂ ਕਨਸੈਪਟ ਬਣਿਆ ਹੈ ਤੇ ਇੱਕ ਸਿੰਗਲ ਰੂਫ ਤੇ ਬੜੀ ਵਧੀਆ ਵੈਰਾਈਟੀ ਹੈ ਤੇ ਇਸ ਤਰ੍ਹਾਂ ਦੇ ਸ਼ੋਰੂਮ ਦੇ ਵਿੱਚ ਆ ਕੇ ਇਹਨਾਂ ਦਾ ਮਨੋਬਲ ਵਧਾਉਣਾ ਚਾਹੀਦਾ ਕਿ ਖੇਰ ਦੇ ਵਜਿਸਤਾਂ ਦੀ ਜਗ੍ਹਾ ਜੇ ਕੋਲਣ ਬੜਾ ਇੱਕ ਜੈਨੂਇਨ ਬਜਟ ਕਨਸੈਪਟ ਹੈ ਕੋਈ ਬਹੁਤ ਜਿਆਦਾ ਹਾਈ ਪ੍ਰੋਫਾਈਲ ਕਨਸੈਪਟ ਵੀ ਨਹੀਂ ਹੈਗਾ ਕਿ ਤੁਹਾਡੇ ਬਜਟ ਤੋਂ ਬਾਹਰ ਹੋਵੇ ਬੜਾ ਪਾਕਟ ਫ੍ਰੈਂਡਲੀ ਆ ਕੇ ਦੇਖੋ ਉੱਥੇ ਵਿਜ਼ਿਟ ਕਰੋ